ਪੰਚੀ ਪਰਮੇਸ਼ਰ। ਜੇ ਕੋਈ ਇੱਕ ਬੈਠਾ ਹੈ, ਕੋਈ ਮਨੁੱਖ ਰੱਬ ਦੇ ਨਾਮ ਨੂੰ ਜਪਦਾ ਪਿਆ ਤੇ ਉਹ ਸਿੱਖ ਹੈ, ਵਾਹਿਗੁਰੂ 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 ਦੇ ਜਾਪ ਨੂੰ ਜਪਦਾ ਪਿਆ। ਉਹੀ ਇੱਕ ਦੀ ਥਾਂ ਤੇ ਫਿਰ ਦੋ ਹੋ ਗਏ ਤੇ ਕਿਤੇ ਫਿਰ ਉਹ ਦੋਵਾਂ ਦੇ ਵਿੱਚ ਆਪਸੀ ਜਿਹੜਾ ਮੇਲ ਹੋਇਆ ਗੁਰੂ ਕੀ ਬਾਣੀ ਕਰਕੇ, ਪਰਮਾਤਮਾ ਦੀ ਭਜਨ ਕਰਕੇ, ਪਰਮਾਤਮਾ ਦੀ ਬੰਦਗੀ ਕਰਕੇ। ਹੁਣ ਜਿਹੜੀ ਉਹ ਦੋ ਮਨੁੱਖਾਂ ਦੇ ਵਿਚਕਾਰ ਹੋ ਰਹੀ ਗੱਲਬਾਤ ਹੈ ਰੱਬ ਦੇ ਪ੍ਰਤੀ, ਹੋ ਰਹੀ ਵਿਚਾਰ ਹੈ ਭਜਨ ਬੰਦਗੀ ਦੇ ਪ੍ਰਤੀ, ਉਹਨੂੰ ਕਹਿੰਦੇ ਨੇ ਸੰਗਤ। ਰੱਬ ਦੇ ਘਰ ਦੀਆਂ ਗੱਲਾਂ ਦੀ ਸਾਂਝ ਪਾ ਲੈਣੀ ਸੰਗਤ ਅਖਵਾਉਂਦੀ ਹੈ, ਜਿਹਨੂੰ ਪਾਵਨ ਬਾਣੀ ਦੇ ਬੋਲ ਕਹਿ ਰਹੇ ਨੇ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਜਿੱਥੇ ਇੱਕ ਨਾਮ ਦੀ ਹੀ ਗੱਲ ਕੀਤੀ ਜਾਂਦੀ ਹੋਵੇ ਉਹਨੂੰ ਸੰਗਤ ਕਿਹਾ ਜਾਂਦਾ ਹੈ। ਪੰਚੀ ਪਰਮੇਸ਼ਰ ਜਦੋਂ ਪੰਜ ਜਾਣੇ ਰਲ ਜਾਵਣ ਤੇ ਕਹਿੰਦੇ ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਪੰਜਾਂ ਨੂੰ ਪ੍ਰਵਾਨ ਕੀਤਾ ਕਿ ਪੰਜਾਂ ਦੇ ਵਿੱਚ ਪਰਮੇਸ਼ਰ ਦਾ ਵਾਸਾ ਹੈ, ਭਾਈ ਗੁਰਦਾਸ ਸਾਹਿਬ ਦੇ ਮੁਤਾਬਕ। ਤੇ ਇਸ ਤਰ੍ਹਾਂ ਕਰਕੇ ਸਤਿਗੁਰਾਂ ਨੇ ਸਾਨੂੰ ਸੁਭਾਗ ਭਰਿਆ ਸਮਾਂ ਬਖਸ਼ਿਆ ਕਿ ਅਸੀਂ ਗੁਰੂ ਕੀ ਇਹ ਪਾਵਨ ਸੰਗਤ ਨੂੰ, ਗੁਰੂ ਕੇ ਘਰ ਦੀ ਜਿੱਥੇ ਗੱਲ ਹੋ ਰਹੀ ਹੈ, ਜਿੱਥੇ ਪਰਮਾਤਮਾ ਦੇ ਨਾਮ ਦੀ ਗੱਲ ਹੋ ਰਹੀ ਹੈ, ਉਸ ਸੰਗਤ ਨੂੰ ਅਸੀਂ ਮਾਨਣਾ ਕਰ ਰਹੇ ਹਾਂ। ਤੇ ਇਸ ਕਰਕੇ ਸਤਿਗੁਰ ਕਹਿੰਦੇ ਭਾਈ ਜਿਨ੍ਹਾਂ ਨੇ ਇਹ ਸੰਗਤ ਮਾਣ ਲਈ ਹੈ, ਜਿਨ੍ਹਾਂ ਨੂੰ ਇਹ ਸੰਗਤ ਮਿਲ ਗਈ ਹੈ ਗੁਰੂ ਪਰਮੇਸ਼ਰ ਦੀ, ਉਹਨਾਂ ਦੇ ਕਰੋੜਾਂ ਪਾਪ, ਕਰੋੜਾਂ ਕੀਤੇ ਮਾੜੇ ਕਰਮ ਨਾਸ ਹੋ ਗਏ। ਨਹੀਂ ਤਾਂ ਫਿਰ ਕਹਿੰਦੇ ਬਥੇਰੇ ਥਾਵਾਂ ਤੇ ਭੱਜੇ ਫਿਰਦੇ ਆ, ਬਹੁਤ ਥਾਵਾਂ ਤੇ ਜਾਂਦੇ ਆ ਕਿ ਪਾਪ ਲਹਿ ਜਾਵਣ। ਕੋਈ ਗੰਗਾ ਤੇ ਇਸ਼ਨਾਨ ਕਰਦਾ, ਕੋਈ ਕਿਤੇ ਇਸ਼ਨਾਨ ਕਰਦਾ, ਪਰ ਸੱਚੇ ਪਾਤਸ਼ਾਹ ਕਹਿੰਦੇ ਜੇਕਰ ਗੰਗਾ ਤੇ ਇਸ਼ਨਾਨ ਕਰਨ ਦੇ ਨਾਲ, ਜੇ ਪਾਣੀ ਦੇ ਨਾਲ ਨਹਾਉਣ ਦੇ ਨਾਲ ਕਹਿੰਦੇ ਫਿਰ ਪਾਪ ਲਹਿ ਜਾਂਦੇ ਨਾ, ਫਿਰ ਇਹ ਪਾਪ ਡੱਡੂ ਦੇ ਪਹਿਲਾਂ ਲਹਿਣੇ ਸੀ, ਉਹਦੀ ਜੂਨੀ ਪਹਿਲਾਂ ਕੱਟੀ ਜਾਣੀ ਸੀ, ਕਿਉਂਕਿ ਪਾਵਨ ਬਾਣੀ ਦੇ ਬੋਲ ਹਨ, ਜਲ ਕੇ ਮੱਜਨ ਜੇਗਤ ਹੋਵੈ, ਨਿਤ ਨਿਤ ਮੇਢਕ ਨਹਾਵੈ, ਜੈਸੇ ਮੇਢਕ ਤੈਸੇ ਕੋਈ ਨਰ।